ਪਹਿਲੀ ਗੱਲ ਤਾਂ ਕਿਸਾਨ ਤੇ ਮਜ਼ਦੂਰ ਨੂੰ ਕਹਿੰਦੇ ਨੇ ਵੀ ਧਰਨਾ ਲਾਉਂਦੇ ਨੇ। ਤੁਸੀਂ ਐ ਦੇਖੋ, ਬਿਜਲੀ ਮੁਲਾਜ਼ਮ, ਕੋਈ ਮਾਸਟਰ, ਕਿਸੇ ਨੂੰ ਕੁਝ ਦਿੰਦੇ ਨੇ ਧਰਨਾ ਲਾਏ ਤੋਂ ਬਗੈਰ? ਇਕੱਲੇ ਕਿਸਾਨ ਤੇ ਮਜ਼ਦੂਰ ਨੂੰ ਇਹ ਬਦਨਾਮ ਕਰੀ ਜਾਂਦੇ ਨੇ।
ਇਹ ਮਾਨ ਸਾਹਿਬ ਤਾਂ ਇਹ ਕਹਿੰਦੇ ਆ ਨਾ, ਕਹਿੰਦੇ ਵੀ ਜਿਹੜੇ ਕਿਸਾਨ ਆ ਇਹ ਖੱਜਲ ਖੁਆਰੀ ਕਰਾਉਂਦੇ ਲੋਕਾਂ ਦੀ, ਕਹਿੰਦੇ ਇਹ ਥਾਂ ਥਾਂ ਤੇ ਰੇਲਾਂ ਰੋਕ ਲੈਂਦੇ ਆ, ਬੱਸਾਂ ਰੋਕਦੇ ਆ, ਆਵਾਜਾਈ ਨੂੰ ਰੋਕਦੇ ਆ, ਕਹਿੰਦੇ ਮੈਂ ਤਾਂ ਤਾਂ ਕਰਕੇ ਇਹਨਾਂ ਨੂੰ ਰੋਕਦਾ।
ਹੁਣ ਆਵਾਜਾਈ ਅੱਜ ਕਿਹਨੇ ਰੋਕੀ ਹੋਈ ਆ? ਜਿਹੜੇ ਕਿਸਾਨ ਨੇ ਉਹ ਬੈਠੇ ਨੇ ਸਾਈਡ ਤੇ, ਆਵਾਜਾਈ ਇਹਦੀ ਪੁਲਿਸ ਪ੍ਰਸ਼ਾਸਨ ਨੇ ਰੋਕੀ ਹੋਈ ਆ ਨਾ। ਇਹ ਤਾਂ ਸਿਰਫ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ। ਤੁਸੀਂ ਐਂ ਦੇਖੋ, ਜਿਹੜੇ ਸਾਨੂੰ ਘਰਾਂ ਦੇ ਵਿੱਚੋਂ ਆਗੂਆਂ ਨੂੰ 2 ਦਿਨ ਹੋ ਗਏ ਪੁਲਿਸ ਲੱਗੀ ਹੋਈ ਆ ਚੱਕਣ। ਕੀ ਗੱਲ, ਸਾਡੇ ਕੋਲ ਕੀ ਬੰਦ ਬੰਦੂਕਾਂ ਨੇ ਜਿਹੜੀਆਂ ਅਸੀਂ ਚੰਡੀਗੜ੍ਹ ਲੈ ਕੇ ਜਾਣ ਲੱਗੇ ਸੀਗੇ? ਸਿਰਫ ਆ ਝੰਡੇ ਨੇ।
ਜੀ।
ਅਸੀਂ ਆਪਦੇ ਹੱਕ ਮੰਗਣ ਜਾ ਰਹੇ ਸੀਗੇ ਕਿਸਾਨ ਮਜ਼ਦੂਰ ਦੇ, ਅਸੀਂ ਕਿਸੇ ਨਾਲ ਲੜਾਈ ਕਰਨ ਨਹੀਂ ਨਾ ਜਾ ਰਹੇ ਸੀ। ਇਹ ਸਾਰੀਆਂ ਇਹਨਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ, ਨਹੀਂ ਕੁਝ ਨਹੀਂ ਦਿੰਦੇ ਕਿਸਾਨ ਤੇ ਮਜ਼ਦੂਰ।
ਨਹੀਂ, ਇਹ ਕੀ ਕਾਰਨ ਹੁੰਦਾ ਵੀ ਜਦੋਂ ਤਾਂ ਸੈਂਟਰ ਸਰਕਾਰ ਤੋਂ ਮੰਗਾਂ ਹੋਣ ਲੋਕਾਂ ਦੀਆਂ, ਉਦੋਂ ਤਾਂ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਵੀ ਸੈਂਟਰ ਧੱਕਾ ਕਰਦੀ ਆਮ ਲੋਕਾਂ ਦੇ ਨਾਲ, ਉਹਨਾਂ ਦੇ ਜਮਹੂਰੀ ਹੱਕ ਜਿਹੜੇ ਹੈਗੇ ਸੰਵਿਧਾਨਿਕ ਹੱਕ, ਉਹਨਾਂ ਨੂੰ ਕੁਚਲਿਆ ਜਾਂਦਾ। ਤੇ ਜਦੋਂ ਮੰਗਾਂ ਪੰਜਾਬ ਸਰਕਾਰ ਨਾਲ ਹੋਣ, ਉਦੋਂ ਚਾਹੇ ਟੀਚਰਾਂ ਦੀਆਂ ਮੰਗਾਂ ਹੋਣ, ਚਾਹੇ ਕਿਸਾਨਾਂ ਦੀਆਂ ਮੰਗਾਂ ਹੋਣ, ਚਾਹੇ ਕਿਸੇ ਵੀ ਤਬਕੇ ਦੀਆਂ ਮੰਗਾਂ ਹੋਣ, ਉਦੋਂ ਲਾਠੀ ਚਾਰਜ ਕੀਤੇ ਜਾਂਦੇ।
ਕਿਉਂਕਿ ਇਹ ਇੱਕ ਗੱਲ ਹੈ, ਇਹ ਧੱਕਾ ਹੀ ਹੈ। ਜਾਣੀ ਐ ਮੰਨ ਲਓ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਪੰਜਾਬ ਤੇ ਸਿੱਟ ਦਿੰਦੀ ਹੈ, ਜਿਹੜੀ ਪੰਜਾਬ ਦੀ ਸਰਕਾਰ ਉਹ ਸੈਂਟਰ ਤੇ ਸਿੱਟ ਦਿੰਦੀ ਹੈ। ਪਰ ਗੱਲ ਇੱਕ ਹੈਗੀ ਵੀ ਤਾਣਾ ਬਾਣਾ ਇਹਨਾਂ ਦਾ ਇੱਕੋ ਹੀ ਹੈ। ਇਹ ਇੱਕੋ ਹੀ ਜਿਵੇਂ ਕਹਿੰਦੇ ਨੇ ਥਾਲੀ ਦੇ ਲੱਡੂ ਨੇ, ਇਹ ਕਦੇ ਉਧਰ ਨੂੰ ਰੁੜ ਕੇ ਹੋ ਜਾਂਦੇ ਨੇ, ਕਦੇ ਉਧਰ ਨੂੰ ਹੋ ਜਾਂਦੇ ਨੇ। ਸਾਡੇ ਲੋਕਾਂ ਨੂੰ ਬੁੱਧੂ ਬਣਾਉਣਾ ਚਾਹੁੰਦੇ ਨੇ, ਪਰ ਲੋਕ ਹੁਣ ਬੁੱਧੂ ਨਹੀਂ ਹੈਗੇ। ਚਾਹੇ ਇਹਨਾਂ ਨੂੰ ਲੱਗਦਾ ਵੀ ਖਾਨੇ ਭੋਲੇ ਭਾਲੇ ਜੱਟ ਨੇ, ਹੁਣ ਉਦਾਂ ਦੇ ਭੋਲੇ ਭਾਲੇ ਜੱਟ ਨਹੀਂ। ਇਹਨਾਂ ਨੇ 13 ਮਹੀਨੇ, ਤੁਹਾਨੂੰ ਵੀ ਪਤਾ ਹੀ ਹੈ ਕਿ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਰਹੇ ਨੇ, ਆਹ ਟੋਲ ਪਲਾਜ਼ੇ ਵੀ ਬੰਦ ਕਰਕੇ ਰੱਖੇ ਨੇ। ਕਿਸੇ ਸਰਕਾਰ ਦਾ ਕੋਈ ਨੁਕਸਾਨ ਨਹੀਂ ਕੀਤਾ। ਜੇ ਨੁਕਸਾਨ ਕਰ ਰਹੀ ਹੈ ਤਾਂ ਸਰਕਾਰਾਂ ਹੀ ਸਾਡੇ ਭੋਲੇ ਭਾਲੇ ਲੋਕਾਂ ਦੇ ਕਰਨ ਲੱਗੀ ਹੋਈ ਹੈ। ਆ ਹੁਣ ਤੁਸੀਂ ਸਾਡਾ ਜੇਠੀ ਕੋਲੇ ਇੱਕ ਮੋਰਚਾ ਚੱਲਦਾ ਹੈ, ਉਹ ਮੋਰਚੇ ਦੇ ਉੱਤੇ ਜਾਣੀ ਜਿਹੜੇ ਇਹੀ ਨੇ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹ ਪੂਰੇ ਜਾਣੀ ਰੋਡ ਬੰਦ ਕਰੀ ਬੈਠੀ ਹੈ। ਸਮਾਂ ਸਾਡੇ ਝੰਡਾ ਸਿੰਘ ਜੇਠੂ ਵਰਗੇ ਆਗੂਆਂ ਦਾ ਇਹ ਕਹਿਣਾ ਹੈਗਾ ਵੀ ਜਿੰਨੀ ਦੇਰ ਆਹ ਜਿਹੜਾ ਰੋਡ ਤੁਸੀਂ ਬੰਦ ਕਰ ਰੱਖਿਆ, ਇਹ ਰੋਡ ਨਹੀਂ ਚਲਾਉਂਦੇ, ਲੋਕਾਂ ਦੀ ਖੱਜਲ ਖੁਆਰੀ ਕਰ ਰੱਖੀ ਹੈ, ਓਨੀ ਦੇਰ ਅਸੀਂ ਤੁਹਾਡੇ ਨਾਲ ਕਿਸੇ ਗੱਲਬਾਤ 'ਚ ਨਹੀਂ ਪੈਂਦੇ। ਉਹ ਗੱਲਬਾਤ 'ਚ ਕਹਿੰਦੇ ਸੀ ਸਾਡੇ ਨਾਲ ਗੱਲਬਾਤ 'ਚ ਪੈ ਜਾਓ। ਜਾਣੀ ਸਾਡੇ ਤਾਂ ਲੋਕ ਜਾਣੀ ਲੋਕਾਂ ਦੀ ਐ ਰਕਸ਼ਾ ਕਰਦੇ ਨੇ, ਇਹ ਸਮਾਂ ਲੋਕਾਂ ਦਾ ਖੂਨ ਚੂਸਣ ਲੱਗੇ ਹੋਏ ਨੇ। ਇਹ ਲੋਕਾਂ ਦੇ ਨਹੀਂ, ਇਹ ਪ੍ਰਸ਼ਾਸਨ ਵੀ ਜੋਕਾਂ ਦਾ ਹੀ ਆ।
ਅੱਛਾ ਜੀ, ਕਿਸਾਨਾਂ ਨੇ ਧਰਨਾ ਲਾਉਣ ਵਾਸਤੇ 34 ਸੈਕਟਰ ਸ਼ਾਇਦ ਜਗ੍ਹਾ ਮੰਗੀ ਸੀਗੀ ਸਰਕਾਰ ਤੋਂ।
ਹਾਂ, ਜਗ੍ਹਾ ਸਾਨੂੰ ਹੋਈ ਦਿੱਤੀ ਨਹੀਂ। ਇਹ ਮੀਟਿੰਗ ਵੀ ਉਹਨਾਂ ਨੇ ਤਾਂ ਹੀ ਰੱਖੀ ਸੀ, ਅਸੀਂ ਜਗ੍ਹਾ ਮੰਗੀ ਸੀਗੀ ਵੀ ਸਾਨੂੰ ਜਗ੍ਹਾ ਦਿਓ, ਅਸੀਂ ਕਿੱਥੇ ਧਰਨਾ ਲਾਈਏ। ਪਹਿਲੀ ਗੱਲ ਤਾਂ ਕਿਸਾਨ ਤੇ ਮਜ਼ਦੂਰ ਨੂੰ ਕਹਿੰਦੇ ਨੇ ਵੀ ਧਰਨਾ ਲਾਉਂਦੇ ਨੇ। ਤੁਸੀਂ ਐ ਦੇਖੋ, ਬਿਜਲੀ ਮੁਲਾਜ਼ਮ, ਕੋਈ ਮਾਸਟਰ, ਕਿਸੇ ਨੂੰ ਕੁਝ ਦਿੰਦੇ ਨੇ ਧਰਨਾ ਲਾਏ ਤੋਂ ਬਗੈਰ? ਕਿਸੇ ਇਕੱਲੇ ਕਿਸਾਨ ਤੇ ਮਜ਼ਦੂਰ ਨੂੰ ਇਹ ਬਦਨਾਮ ਕਰੀ ਜਾਂਦੇ ਨੇ। ਜਦੋਂ ਵੀ ਇਹਨਾਂ ਨੇ ਹੱਕ ਲੈਣੇ ਆ, ਸੜਕਾਂ ਤੇ ਰੁਲ ਕੇ ਤੇ ਆਪਦੇ ਡੰਡੇ ਖਾ ਕੇ ਤੇ ਤਾਂ ਸਾਨੂੰ ਹੱਕ ਮਿਲਦੇ ਨੇ।
ਬਾਪੂ ਜੀ, ਭਗਵੰਤ ਮਾਨ ਸਾਹਿਬ ਨੇ ਕੱਲ ਕਿਹਾ ਹੈ, ਕਹਿੰਦਾ ਵੀ ਕਿਸਾਨ ਤਾਂ ਓਨਾ ਖੇਤ ਜਾਂਦੇ ਹੀ ਨਹੀਂ ਜਿੰਨਾ ਮੈਂ ਜਾਣਾ।
ਨਹੀਂ ਜੀ, ਇਹਨੇ ਕੋਈ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਸੀ ਕੋਈ ਪੂਰਾ ਹੀ ਨਹੀਂ ਕਰ ਸਕਿਆ। ਇਹ ਤਾਂ ਕੋਈ ਵਾਅਦਾ ਵੀ ਨਹੀਂ ਪੂਰਾ ਕੀਤਾ। ਅਸੀਂ ਤਾਂ ਇਹਦੇ ਸਾਰੇ ਵਾਅਦੇ, 92 ਸੀਟਾਂ ਦਿੱਤੀਆਂ ਇਹਨੂੰ, ਇਹਨੇ ਤਾਂ ਇੱਕ ਵਾਅਦਾ ਵੀ ਨਹੀਂ ਸਾਡੇ ਨਾਲ ਪੂਰਾ ਕੀਤਾ।
ਪਰ ਉਹ ਤਾਂ ਕਹਿੰਦਾ ਨਾ ਮੈਂ ਤਾਂ ਆਮ ਕਿਸਾਨ ਦਾ ਪੁੱਤ ਆ।
ਨਹੀਂ ਜੀ, ਕਿਸਾਨ ਨੂੰ ਤਾਂ ਮਾਰੀ ਜਾਂਦਾ।
ਕਿਸਾਨ ਦਾ ਪੁੱਤ ਹੀ ਨਹੀਂ ਜੀ ਉਹ। ਕਿਸਾਨ ਦਾ ਪੁੱਤ ਨਹੀਂ ਗਾ ਉਹ। ਜੇ ਕਿਸਾਨ ਦਾ ਪੁੱਤ ਹੋਵੇ ਨਾ ਚਾ ਗਾਉਣ ਵਾਲਾ।
ਉਹ ਤਾਂ ਕਹਿੰਦਾ ਮੈਨੂੰ ਆਮ ਕਿਸਾਨਾਂ ਨਾਲੋਂ ਵੱਧ ਪਤਾ, ਮੈਂ ਤਾਂ ਵੱਧ ਖੇਤ ਜਾਣਾ। ਉਹ ਤਾਂ ਉਹਨਾਂ ਗਏ ਹੀ ਨਹੀਂ ਹੋਣੇ।
ਇਹ ਬੀਬੀ, ਅਸੀਂ ਨਾ ਉਹਦੇ ਪਿਛਲੇ ਗਏ, ਜਿਹੜੀ ਪੈਲੀ 2 ਕਿੱਲੇ ਵੇਚ ਕੇ ਮੁੰਡੇ ਬਾਹਰ ਘੱਲੇ, ਦਿਹਾੜੀਆਂ ਕਰਦੇ ਫਿਰਦੇ। ਸਾਨੂੰ ਕੀ ਦਿੱਤਾ ਉਹਨੇ? ਪੈਨਸ਼ਨ 1500 ਹੈ, ਅੱਗੇ 2500 ਦੇਊਂਗਾ, ਬੁੜੀਆਂ ਸਾਡੀਆਂ ਨੂੰ ਮੈਂ 1000 ਰੁਪਇਆ ਰਸੋਈ ਖਰਚਾ ਦੇਊਂਗਾ, ਕੁਛ ਨਹੀਂ ਕਹਿ ਦਿੱਤਾ। ਅਸੀਂ ਤਾਂ ਮਰਨ ਨੂੰ ਵੀ ਤਿਆਰ ਹਾਂ।
ਅੱਛਾ ਜੀ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਵੀ ਮੈਂ 22 ਦੀਆਂ 22 ਫਸਲਾਂ ਤੇ ਐਮਐਸਪੀ ਦੇਵਾਂਗਾ।
ਇਹ ਸਿਰਫ ਉਹਦਾ ਡਰਾਮਾ ਹੀ ਹੈ। ਜਾਣੀ ਕਹਿਣ ਨੂੰ ਤਾਂ ਮਤਲਬ ਕਿ ਬਹੁਤ ਕਿ ਉਹਨਾਂ ਦੀ ਗਗਨ ਅਨਮੋਲ ਵੀ ਬਹੁਤ ਕਹਿੰਦੀ ਸੀ, ਚੁਟਕੀਆਂ ਮਾਰ ਮਾਰ ਕੇ ਕਹਿੰਦੀ ਸੀ ਵੀ ਐਮਐਸਪੀ ਦੇਣੀ ਤਾਂ ਮੇਰਾ ਚੁਟਕੀ ਦਾ ਕੰਮ ਹੈ। ਆ ਜਾਣੀ ਐ ਮੰਨ ਲਓ ਵੀ 4 ਸਾਲ, 3 ਸਾਲ ਬੀਤ ਗਏ, 2027 ਆਉਣ ਵਾਲਾ, 25 ਚੜ ਗਿਆ। ਤੇ ਜਾਣੀ ਇਹ ਕੁਛ ਨਹੀਂ ਹੈਗਾ। ਇਹ ਸਾਨੂੰ ਪਤਾ ਹੈ ਕਿ ਜਿਵੇਂ ਪਹਿਲਾਂ ਕਾਂਗਰਸੀਆਂ ਨੇ ਸਾਡੇ ਲੋਕਾਂ ਦਾ ਖੂਨ ਚੂਸਿਆ, ਅਕਾਲੀਆਂ ਨੇ ਸਾਡੇ ਲੋਕਾਂ ਦਾ ਖੂਨ ਚੂਸਿਆ, ਉਸੇ ਵਿਰਾਸਤ ਦਾ ਮਾਲਕ ਹੈ ਜਿਹੜਾ ਇਹ ਜਿਹੜਾ ਆਮ ਘਰ ਦਾ ਤੁਸੀਂ ਕਹਿੰਦੇ ਵੀ ਕਾਕਾ, ਇਹ ਆਮ ਦਾ ਨਹੀਂ, ਇਹ ਹੁਣ ਖਾਸ ਦਾ ਬਣ ਗਿਆ। ਚਾਹੇ ਪਹਿਲਾਂ ਜਦੋਂ ਵੋਟਾਂ ਲੈਣੀਆਂ ਸੀ ਉਦੋਂ ਹੀ ਕਹਿੰਦਾ ਸੀ ਕਿ ਮੈਂ ਆਮ ਇੱਕ ਮਾਸਟਰ ਦਾ ਮੁੰਡਾ, ਮੈਨੂੰ ਪਤਾ ਹੈ ਕਿ ਜਿਹੜੇ ਮੇਰੇ ਕਿਸਾਨ ਵੀਰ ਨੇ ਕਿਵੇਂ ਸੱਪਾਂ ਦੀਆਂ ਸਿਰੀਆਂ ਫੇਹ ਕੇ ਉਹ ਆਪਣੀ ਜਿਣਸ ਹੈ ਜਿਹੜੀ ਪਾਲਦੇ ਨੇਗੇ। ਇਹ ਮੈਨੂੰ ਪਤਾ ਹੈ। ਇਹ ਧਰਨਿਆਂ 'ਚ ਉੱਠੀ ਹੋਈ ਸਰਕਾਰ ਹੈ। ਪਰ ਅੱਜ ਧਰਨੇ ਲਾਉਣ ਵਾਲਿਆਂ ਦੇ ਲਗਾਤਾਰ 3 ਦਿਨ ਹੋ ਗਏ, ਸਾਡੀਆਂ ਮਾਵਾਂ ਭੈਣਾਂ ਵੀ ਘਰਾਂ 'ਚ ਨਹੀਂ ਵੜੀਆਂ ਸੀ ਆਗੂ। ਸਾਡੇ ਘਰਾਂ 'ਚ ਹਲ ਹਲ ਕਰਦੀ ਪੁਲਿਸ ਫਿਰਦੀ ਹੈ। ਅਸੀਂ ਜਾਣੀ ਪੂਰੀ ਪੂਰੀ ਰਾਤ ਐ ਜਾਣੀ ਸੌਂ ਕੇ ਨਹੀਂ ਦੇਖਿਆ।
ਜੀ ਜੀ।
ਅੱਜ ਵੀ ਅਸੀਂ ਐ ਮੰਨ ਲਓ ਕਿ ਕੋਈ ਕਿਸੇ ਪਾਸੇ ਦੀ ਆਈ ਹੈ, ਸਾਡੀ ਮਾਂ ਭੈਣ ਕਿਸੇ ਪਾਸੇ ਦੀ ਆਈ ਹੈ, ਜਿਹੜੇ ਸਾਡੇ ਜਾਣੀ ਐ ਮੰਨ ਲਓ ਮੰਜਿਆਂ ਤੇ ਬਹਿ ਕੇ ਸਾਤੋਂ ਵੋਟਾਂ ਲੈ ਕੇ ਗਏ ਨੇ। ਜਾਣੀ ਇਹ ਕੋਈ ਆਮ ਘਰ ਦਾ ਕਾਕਾ ਨਹੀਂ, ਇਹ ਤਾਂ ਹੁਣ ਖਾਸ ਦਾ ਹੋ ਗਿਆ। ਪਰ 2027 ਚ ਜਿਵੇਂ ਲੋਕਾਂ ਨੇ ਸਤੇ ਹੋਇਆ ਅਕਾਲੀਆਂ ਤੇ ਕਾਂਗਰਸੀਆਂ ਤੋਂ ਸਤੇ ਹੋਏ ਲੋਕਾਂ ਨੇ ਉਹਨਾਂ ਦਾ ਸਫਾਇਆ ਕੀਤਾ ਨਾ, ਤਾਂ ਇਹ ਆਮ ਘਰ ਦੇ ਕਾਕੇ ਦਾ ਵੀ ਉਵੇਂ ਸਫਾਇਆ ਹੋਊਗਾ। ਇਹ ਹੁਣ ਅੰਤ ਦਾ ਘੜਾ ਹੈ ਜਿਹੜਾ ਭਰ ਚੁੱਕਿਆ।
ਅੱਛਾ ਜੀ, ਜਿਵੇਂ ਭਗਵੰਤ ਮਾਨ ਸਾਹਿਬ ਨੇ ਕੱਲ ਕਿਹਾ ਵੀ ਜੇ ਮੇਰੇ ਤੁਸੀਂ 2.5 ਘੰਟੇ ਖਰਾਬ ਕਰਵਾਤੇ, ਜੇ ਤੁਸੀਂ ਧਰਨਾ ਹੀ ਲਾਉਣਾ ਫਿਰ ਜਿਹੜਾ ਕੁਝ ਕਰਨਾ ਕਰ ਲਓ, ਜਿਹੜੀਆਂ ਮੈਂ ਪਹਿਲਾਂ ਮੰਗਾਂ ਮੰਨੀਆਂ ਸੀ ਉਹ ਵੀ ਮੈਂ ਰੱਦ ਕਰਦਾ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜੀਆਂ ਉਹਨੇ ਮੰਗਾਂ ਮੰਨੀਆਂ ਸੀਗੀਆਂ, ਉਹਨੇ ਕੋਈ ਹਜੇ ਲਾਰੇ ਹੀ ਲਾਏ ਸੀਗੇ, ਪੂਰੀ ਤਾਂ ਸਾਡੀ ਕੋਈ ਕੀਤੀ ਨਹੀਂ। ਜਦੋਂ ਵੋਟਾਂ ਲੈਣੀਆਂ ਸੀਗੀਆਂ, ਇਹਨਾਂ ਦੀ ਗਗਨ ਮਾਨ ਸੀਗੀ ਐਮਐਲਏ, ਉਹ ਚੁਟਕੀਆਂ ਨਾਲ ਸਾਨੂੰ ਦਿੰਦੀ ਸੀ ਐਮਐਸਪੀ। ਪਹਿਲੀ ਗੱਲ ਤਾਂ ਜਦੋਂ ਐਮਐਸਪੀ ਸਾਨੂੰ ਤਾਂ ਦੇਣ ਜੇ ਸਾਡੇ ਕੋਲ ਫਸਲ, ਸਾਡੇ ਜ਼ਮੀਨਾਂ ਰਹਿਣਗੀਆਂ। ਜ਼ਮੀਨਾਂ ਤੇ ਸਾਡੇ ਤੇ ਹਮਲੇ ਕਰੀ ਜਾਂਦੇ ਆ। ਆਹ ਤੁਸੀਂ ਜਿਉਣ ਪਿੰਡ ਦਾ ਦੇਖਿਆ, 750 ਕਿੱਲਾ ਜ਼ਮੀਨ ਦਾ ਕਿਹੜੇ ਹਿਸਾਬ ਨਾਲ ਜਥੇਬੰਦੀਆਂ ਨੇ ਬਚਾਇਆ? ਜਦੋਂ ਸਾਡੇ ਕੋਲ ਜ਼ਮੀਨਾਂ ਨਹੀਂ ਰਹਿਣੀਆਂ, ਅਸੀਂ ਐਮਐਸਪੀ ਕੀ ਕਰਨੀ ਆ? ਮੰਡੀਆਂ ਸਾਡੀਆਂ ਖਤਮ ਕਰੀ ਜਾਂਦੇ ਨੇ, ਮੰਡੀਆਂ ਦੇ ਵਿੱਚੋਂ ਤਾਂ ਇੱਟਾਂ ਪੱਟੀ ਜਾਂਦੇ ਨੇ। ਅਸੀਂ ਐਮਐਸਪੀ ਕੀ ਕਰਾਂਗੇ ਜਦੋਂ ਸਾਡੇ ਕੋਲ ਜ਼ਮੀਨਾਂ ਹੀ ਨਾ ਰਹੀਆਂ?
ਜੀ ਜੀ।
ਇਹ ਤਾਂ ਸਾਰੇ ਇਹਨਾਂ ਦੇ ਲਾਰੇ ਹੁੰਦੇ ਨੇ, ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਨੇ ਉਦੋਂ ਹੀ ਲਾਰੇ ਲਾਉਂਦੇ ਨੇ, ਉਦੋਂ ਬਾਅਦ ਕਿਸਾਨ ਮਜ਼ਦੂਰ ਨੂੰ ਕੁਝ ਨਹੀਂ ਦਿੰਦੇ ਹੈਗੇ, ਉਦੋਂ ਹੀ ਇਹ ਆਮ ਘਰ ਦੇ ਬੱਚੇ ਬਣਦੇ ਨੇ।
ਅੱਛਾ ਜੀ, ਜਿਵੇਂ ਸੀਐਮ ਮਾਨ ਸਾਹਿਬ ਕੱਲ ਇੰਨੇ ਗੁੱਸੇ ਦੇ ਵਿੱਚ ਮੀਟਿੰਗ ਛੱਡ ਕੇ ਗਏ ਆ, ਇਹ ਪਹਿਲਾਂ ਵੀ ਕਿਸੇ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਐਵੇਂ ਕੀਤਾ ਕਿ ਪਹਿਲਾਂ ਹੀ ਆ?
ਅੱਜ ਤੱਕ ਤਾਂ ਹੋਇਆ ਨਹੀਂ ਇਹ ਪਹਿਲੀ ਘਟਨਾ ਕਿ ਜਿਹੜੇ ਸਾਡੇ ਬਹੁਤ ਹੀ ਸਤਿਕਾਰਯੋਗ ਆਗੂਆਂ ਦੀ ਜਾਣੀ ਐ ਮਤਲਬ ਤੌਹੀਨ ਕੀਤੀ ਆ ਉਹਨੇ, ਪਰ ਸਾਡੇ ਲੋਕਾਂ 'ਚ ਬਹੁਤ ਵੱਡਾ ਗੁੱਸਾ ਪਾਇਆ ਗਿਆ।
ਜੀ।
ਚਾਹੇ ਜਾਣੀ ਸੀਐਮ ਨੇ ਆ ਜਾਣੀ ਐ ਮੰਨ ਲਓ ਪੰਜ ਛੇ ਜ਼ਿਲ੍ਹਿਆਂ ਦੀ ਪੁਲਿਸ ਲਾਈ ਹੋਈ ਹੈ, ਥਾਂ ਥਾਂ ਤੇ ਪ੍ਰੋਟੈਸਟ ਚੱਲ ਰਿਹਾ ਹੈ, ਚਾਹੇ ਉਹਨੂੰ ਲੱਗਦਾ ਸੀ ਕਿ ਲੋਕ ਪਤਾ ਨਹੀਂ ਡਰ ਜਾਣਗੇ, ਵੀ ਲੋਕ ਪੁਲਿਸ ਨੂੰ ਦੇਖ ਕੇ ਡਰ ਜਾਣਗੇ, ਪਰ ਨਹੀਂ, ਜਿਹੜੇ ਆਹ ਸਿਰਾਂ ਤੇ ਕੱਫਣ ਬੰਨਣ ਵਾਲੇ ਲੋਕ ਨੇ, ਆ ਵੱਡੀ ਗਿਣਤੀ 'ਚ ਇੱਥੇ ਤੁਸੀਂ ਦੇਖ ਲਓ ਕਿ ਆਏ ਹੋਏ ਨੇਗੇ। ਤੇ ਕੱਲ ਨੂੰ ਹੋਰ ਵੀ ਵੱਡੀ ਗਿਣਤੀ 'ਚ ਜੇ ਜਾਣੀ ਜਿਹੜੇ ਸਾਡੇ ਹੁਣ ਵੀ ਬਹੁਤ ਸਾਰੇ ਜਾਣੀ ਹੈਗੇ ਨੇ ਸਾਧਨ ਜਿਹੜੇ ਥਾਣਿਆਂ ਦੇ ਵਿੱਚ ਨੇ, ਬੰਦ ਨੇ ਸਾਡੇ ਆਗੂ, ਬਹੁਤ ਸਾਰੇ ਆਗੂ ਨੇ ਜਿਹੜੇ ਘਰਾਂ 'ਚ ਨਜ਼ਰਬੰਦ ਕੀਤੇ ਹੋਏ ਹੈਗੇ ਨੇ। ਜੇ ਜਾਣੀ ਉਹਦੇ ਬਾਰੇ ਕੁਝ ਨਾ ਸੋਚਿਆ ਤਾਂ ਜਾਣੀ ਇਹ ਪ੍ਰੋਟੈਸਟ ਤੇਜ਼ ਵੀ ਹੋਊਗਾ ਤੇ ਇਕੱਠ ਵੱਡੇ ਵੀ ਹੋਣਗੇ।
ਅੱਜ ਵੀ ਸਿਰਾਂ ਤੇ ਕਫਨ ਬੰਨ੍ਹ ਕੇ ਆਏ ਆ, 3 ਦਿਨ ਹੋ ਗਏ ਨੇ ਭਟਕਦਿਆਂ ਨੂੰ। ਕਦੀ ਕਿਸੇ ਸਾਡੀਆਂ, ਅਸੀਂ ਐਂ ਕਹਿੰਦੇ, ਲੋਕ ਕਹਿ ਦਿੰਦੇ ਨੇ ਰਿਸ਼ਤੇਦਾਰੀ, ਨਾਨੇ ਦਾਦਕੇ ਹੁੰਦੇ ਨੇ, ਮਾਮੇ ਮਾਸੀਆਂ ਹੁੰਦੀਆਂ, ਸਾਡੇ ਤੇ ਆਹ ਰਿਸ਼ਤੇਦਾਰੀਆਂ। ਅਸੀਂ ਤਾਂ ਇੱਕ ਭੈਣ ਨੇ ਦੂਜੀ ਭੈਣ ਦੇ ਘਰ ਦਾ ਸਹਾਰਾ ਲੈ ਲਈਦਾ ਹੈ, ਕਿਸੇ ਬਾਈ ਦੇ ਘਰੇ ਰਹਿ ਲਈਦਾ ਹੈ। ਇਸ ਪ੍ਰਸ਼ਾਸਨ, ਆਹ ਪ੍ਰਸ਼ਾਸਨ ਆਮ ਘਰਾਂ ਦੇ ਮੁੰਡੇ ਆਹ ਧੱਕਾ ਕਰਦੇ ਨੇ। ਖੁਦ ਇੱਥੋਂ ਦਾ ਪ੍ਰਸ਼ਾਸਨ ਆ, ਸਾਡਾ ਪਿੰਡ ਏ ਬੜਵਰ ਲੈ, ਸਾਡੇ ਪਿੰਡ ਦੇ ਵਿੱਚ ਸਾਨੂੰ ਹੀ ਨਜ਼ਰਬੰਦ ਕਰ ਦਿੰਦੇ ਨੇ। ਇਹ ਆਮ ਘਰਾਂ ਦੇ ਕਾਕਿਆਂ ਦੀਆਂ ਨਿਸ਼ਾਨੀਆਂ ਨੇ। 92 ਐਮਐਲਏ ਜਿਹੜੇ ਨੇ, ਜਿਹੜੇ ਕਹਿੰਦੇ ਹੁਣ ਆਉਣ ਪਿੰਡਾਂ ਦੇ ਵਿੱਚ, ਨਾ ਇਹਨਾਂ ਨੂੰ ਡਾਂਗ ਫਿਰੀ ਤੇ ਯਾਦ ਰੱਖਣਗੇ। ਹੁਣ ਉਹ ਲੋਕ ਨਹੀਂ ਰਹੇ, ਹੁਣ ਉਹ ਲੋਕ ਨਹੀਂ ਰਹੇ। ਹੁਣ 27 ਦੇ ਵਿੱਚ ਇਹਨਾਂ ਦਾ ਚਿਹਰਾ ਨੰਗਾ ਕਰਾਂਗੇ, ਜਿਹੜੀਆਂ ਕਾਲੀਆਂ ਕਰਤੂਤਾਂ ਨੇ ਉਹ ਨੰਗੀਆਂ ਕਰਾਂਗੇ। ਲਾਭ ਸਿੰਘ ਉਗੋਕਿਆਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਕਿਉਂ ਨਹੀਂ ਸਰਕਾਰ ਜ਼ਬਤ ਕਰਦੀ? ਕਿਉਂਕਿ ਉਹ ਸਰਕਾਰ ਦਾ ਚਮਚਾ ਹੈ, ਸਾਨੂੰ ਚਮਚਾਗਿਰੀ ਕਰਨੀ ਨਹੀਂ ਆਉਂਦੀ। ਅਸੀਂ ਅਣਖੀ ਲੋਕ ਵਾਂ, ਕਿਰਤੀ ਲੋਕ ਵਾਂ, ਭੈਣ ਭਾਈਆਂ ਨਾਲ ਵੰਡ ਕੇ ਅੱਧੀ ਨਾਲ ਅੱਧੀ ਰੋਟੀ ਖਾ ਲੈਂਦੇ। ਇਹਨਾਂ ਵਰਗੇ ਲੋਟੂ ਟੋਲੇ ਨਹੀਂ। ਸਾਡੇ ਜਥੇਬੰਦੀਆਂ ਨੇ, ਸਾਡੇ ਸੂਬੇ ਦੇ ਆਗੂਆਂ ਨੇ ਇੱਕੋ ਗੱਲ ਸਿਖਾਈ ਏ, ਹੱਕ ਸੱਚ ਦੀ ਲੜਾਈ ਲੜਨੀ। ਆਪਾਂ ਸੜਕਾਂ ਤੇ ਬਹਿ ਜਾਂਦੇ ਆ। ਇੱਥੋਂ ਦੀ ਇੱਕ ਮੈਡਮ ਏ ਪ੍ਰਸ਼ਾਸਨ ਵਾਲੀ, ਅਸੀਂ ਬਾਥਰੂਮ ਗਏ, ਕਹਿੰਦੀ ਤੁਸੀਂ ਆਂਟੀ ਮੈਟਾਂ ਤੇ ਕਿਉਂ ਬੈਠੇ ਹੋ? ਕਹਿੰਦੀ ਮੈਂ ਇੱਕ ਜ਼ਿਮੀਂਦਾਰ ਦੀ ਕੁੜੀ ਆ। ਮੈਨੂੰ ਨਹੀਂ ਲੱਗਦਾ ਵੀ ਇਹ ਮੈਡਮ ਜ਼ਿਮੀਂਦਾਰ ਦੀ ਕੁੜੀ ਹੋਏਗੀ। ਜੇ ਜ਼ਿਮੀਂਦਾਰ ਦੀ ਕੁੜੀ ਹੁੰਦੀ, ਇਹਨੂੰ ਪਤਾ ਸੀ ਹੁਣ ਗੜੇਮਾਰੀ ਹੋਈ ਹੈ, ਕਣਕ ਖਰਾਬ ਹੋ ਗਈ ਹੈ। ਇਹ ਜ਼ਿਮੀਂਦਾਰ ਦੀ ਕੁੜੀ ਦੀ ਨਿਸ਼ਾਨੀ ਨਹੀਂ। ਨਾਲੇ ਪਹਿਲੀ ਗੱਲ ਇੱਥੇ ਮੈਂ ਸਟੇਜ ਤੋਂ ਵੀ ਅਨਾਉਂਸ ਕੀਤਾ ਹੈ, ਇੱਥੋਂ ਦਾ ਪ੍ਰਸ਼ਾਸਨ ਦਾ ਕੋਈ ਅਧਿਕਾਰ ਨਹੀਂ ਸਾਨੂੰ ਇਹ ਜਿਹੜੇ ਹੱਕ ਗੱਲ ਪੁੱਛਣ ਦਾ। ਇਹਨਾਂ ਦਾ ਰਾਈਟ ਹੈ ਡਿਊਟੀ ਕਰਨਾ, ਸਾਡਾ ਰਾਈਟ ਹੈ ਧਰਨਾ ਲਾਉਣਾ, ਸਾਡਾ ਰਾਈਟ ਹੈ ਜੀ, ਸਾਡਾ ਹੱਕ ਹੈ। ਇਹ ਮੈਡਮ ਦਾ ਤਾਂ ਮਤਲਬ ਹੀ ਨਹੀਂ ਸਵਾਲ ਕਰਨ ਦਾ। ਮਗਰੋਂ ਤਾਂ ਨਹੀਂ ਜਾਂਦੀ ਜਾਂਦੀ ਕਹਿੰਦੀ, ਜਦੋਂ ਸਾਡੀ ਸੀਨੀਅਰ ਭੈਣ ਆਗੂ ਨੇ ਇਹ ਗੱਲ ਕਹੀ, ਮੈਡਮ ਸਵਾਲ ਤਾਂ ਤੂੰ ਕਰ ਲਿਆ, ਜਵਾਬ ਲੈ ਜਾ। ਅੱਗੋਂ ਕੰਨ ਨਾਲ ਫੋਨ ਲਾ ਲਿਆ, ਸਾਨੂੰ ਇਗਨੋਰ ਮਾਰਤਾ ਵੀ ਸਵਾਲ ਤਾਂ ਮੈਂ ਕਰ ਲਿਆ, ਜਵਾਬ ਦੇਣਾ ਨਹੀਂ ਹੁਣ ਮੈਨੂੰ ਆਉਂਦਾ, ਵੀ ਮੈਂ ਗਲਤ ਸਵਾਲ ਕਰ ਲਿਆ।